ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ Vapari YouTube channel ਤੇ। ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਰਿਕਾਰਡ ਕਰ ਰਹੇ ਹਾਂ ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ। ਤੇ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਤੋਕੜ ਗੱਬਣ ਇੱਕ ਝੋਟੀ ਖੜੀ ਹੈ, ਤੀਜੇ ਸੂਏ ਬਈ ਉਹਨੇ ਸੂਣਾ। ਤੇ ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕਨ ਜ਼ਰੂਰ ਨੱਪ ਲਿਓ ਜੀ, ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੀਕ ਜਿਹੜੀ ਪਹੁੰਚਦੀ ਰਹੇ। ਤੇ ਸਾਰੀ ਡਿਟੇਲ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦੇ ਦੇਵਾਂਗੇ। ਬਈ ਆ ਸਾਹਮਣੇ ਜਿਹੜੀ ਝੋਟੀ ਖੜੀ ਆ ਤੇ ਤੀਜੇ ਸੂਏ ਜਿਹੜਾ ਇਹਨੇ ਸੂਣਾ ਤੇ ਚਾਰਾਂ ਸਾਢੇ ਚਾਰਾਂ ਮਹੀਨਿਆਂ ਦੀ ਪੂਰੀ ਇਹ ਗੱਭਣ ਹੋ ਚੁੱਕੀ ਆ। ਤੇ ਕੱਦ ਕਾਠ ਦੀ ਵੀ ਚੰਗੀ ਆ, ਲੰਮੀ ਵੇਲ ਆ, ਪੂਛ ਵੀ ਲੰਮੀ ਆ। ਤੇ ਦੁੱਧੋਂ ਬਈ ਇਹ ਜਿਹੜੀ ਡਰਾਈ ਆ ਇਸ ਟਾਈਮ ਤੇ ਸਾਢੇ ਕੁ ਚਾਰਾਂ ਮਹੀਨਿਆਂ ਦੀ ਗੱਭਣ ਆ ਤੇ ਤੀਜੇ ਸੂਏ ਇਹਨੇ ਜਿਹੜਾ ਹੁਣ ਸੂਣਾ। ਤੇ ਲੇਵੇ ਲੂਵਾ ਬਿਲਕੁਲ ਸਹੀ ਆ, ਥਣਾ ਥੁਣਾ ਦੀ ਵੀ ਸਹੀ ਆ ਬਿਲਕੁਲ। ਤੇ ਜੇ ਕਿਸੇ ਬਾਈ ਨੇ ਲੈਣੀ ਹੋਵੇ ਤਾਂ ਪਿੰਡ ਵਾਂਦਰ ਜਟਾਣਾ ਤੋਂ ਚੱਕ ਲਿਆਉਣ ਨੂੰ ਸੜਕ ਜਾਂਦੀ ਆ ਤੇ ਚੱਕ ਲਿਆਉਣ ਦੇ ਬਿਲਕੁਲ ਨੇੜੇ ਆ ਕੇ ਘਰ ਆ। ਤੇ ਸਾਢੇ ਕੁ ਚਾਰਾਂ ਮਹੀਨਿਆਂ ਦੀ ਗੱਭਣ ਆ। ਤੇ ਕੀਮਤ ਦੀ ਜੇ ਗੱਲ ਕਰੀਏ, ਕੀਮਤ ਬਈ ਬਾਹਠ ਹਜ਼ਾਰ ਰੁਪਈਆ ਤੇ ਬਾਕੀ ਮਾਣ ਤਾਨ ਮਾੜਾ ਮੋਟਾ ਹੋ ਜਾਊਗਾ। ਬਾਕੀ ਸਿੰਗਾਂ ਸੁੰਗਾਂ ਦੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੁੰਡੀ ਮੱਝ ਆ। ਤੇ ਦੁੱਧੋਂ ਬਈ ਡਰਾਈ ਆ ਇਹ ਤੇ ਸਾਢੇ ਕੁ ਚਾਰਾਂ ਮਹੀਨਿਆਂ ਦੀ ਗੱਭਣ ਆ ਤੇ ਕੀਮਤ ਬਾਹਠ ਹਜ਼ਾਰ ਰੁਪਈਆ। ਤੇ ਸਕਰੀਨ ਉੱਪਰ ਬਾਕੀ ਨੰਬਰ ਆਪਾਂ ਚਲਾਤਾ ਤੇ ਹੋਰ ਜਾਣਕਾਰੀ ਵੀ ਤੁਸੀਂ ਲੈਣੀ ਹੋਵੇ ਤਾਂ ਲੈ ਸਕਦੇ ਹੋ, ਰੇਟ ਬਾਰੇ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਲੈ ਸਕਦੇ ਹੋ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।